ਪਾਰਟੀਆਂ ਉੱਥੇ ਆ ਕੇ ਬੋਲ ਕੇ ਗਈਆਂ, ਬੜੀਆਂ ਯੂਨੀਅਨਾਂ ਬੋਲ ਕੇ ਗਈਆਂ, ਬੜੇ ਉੱਥੇ ਆਗੂ ਆਏ। ਅੱਜ ਅਸੀਂ ਉੱਥੇ ਇੱਕ ਸੁਨੇਹਾ ਦੇਣਾ ਸੀ ਕਿ ਜਿਹੜੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਸੀ, ਜਿਹਦਾ ਕਤਲ ਹੋਇਆ ਬੇਰਹਿਮੀ ਦੇ ਨਾਲ, ਉਹਦੀ ਅਸੀਂ CBI ਤੋਂ ਜਾਂਚ ਮੰਗਦੇ ਹਾਂ। ਆਹ ਲੈ ਕੇ ਆਏ ਸੀ,
ਫੋਟੋ ਖਿੱਚ।
CBI ਤੋਂ ਜਾਂਚ ਮੰਗਦੇ ਹਾਂ। ਜਿਹੜਾ ਸਾਡੀ ਗੱਡੀ 'ਚ ਪਿਆ ਰਹਿ ਗਿਆ, ਮੈਂ ਪੰਜ ਸੌ ਇਹ ਬਣਵਾ ਕੇ ਲੈ ਕੇ ਆਇਆ ਸੀ। ਅੱਜ ਅਸੀਂ ਸਾਰਿਆਂ ਨੂੰ ਉੱਥੇ ਇਕੱਠ ਦੇ ਵਿੱਚ ਸਰਵ ਕਰਨਾ ਸੀ, ਕੰਧਾਂ ਤੇ ਲਾਉਣਾ ਸੀ। ਆਹ ਦੇਖੋ, ਅਸੀਂ ਬਣਵਾ ਕੇ ਲੈ ਕੇ ਆਏ ਸੀ। ਇਹ ਤੁਹਾਡੇ ਉਸ ਮਹਾਨ ਲੀਡਰ ਦੀ ਸੋਚ ਹੈ। ਨਿੱਕੀ ਗੱਲ ਨਹੀਂ ਕਿ ਆਹ ਦੇ ਦਿਓ, ਨੌਕਰੀ ਦੇ ਦਿਓ। ਉਹਨਾਂ ਨੇ ਕੀ ਕਹਿਣਾ ਸੀ ਕਿ ਇਹਦੀ CBI ਤੋਂ ਜਾਂਚ ਹੋਵੇ ਤਾਂ ਜੋ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਾ ਹੋ ਸਕੇ। ਇਹ ਸਰਦਾਰ ਮਾਨ ਸਾਹਿਬ ਦੀ ਸੋਚ ਸੀ। ਇਹ ਅਸੀਂ ਅੱਜ ਸਾਰਿਆਂ ਦੀਆਂ ਗੱਡੀਆਂ ਦੇ ਉੱਤੇ ਚੇਪਣੇ ਸੀ ਤੇ ਉੱਥੇ ਕੰਧਾਂ ਤੇ ਲਾਉਣੇ ਸੀ। ਇਕੱਠ ਦੇ ਵਿੱਚ ਹੱਥਾਂ 'ਚ ਫੜ ਕੇ ਅਸੀਂ ਇਹ ਮੰਗ ਕਰਨੀ ਸੀ। ਇਹ ਸਾਡੇ ਕੋਲ ਹੀ ਰਹਿ ਗਿਆ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਏ ਹੋ ਤੇ ਚਲੋ ਆਪਾਂ ਕਿਸ ਮਕਸਦ ਲਈ ਆਏ ਸੀ ਉਹ ਪੂਰੇ ਹੀ ਹੋ ਗਿਆ ਇੱਕ ਤਰ੍ਹਾਂ ਨਾਲ। ਆਪਾਂ ਪਰਿਵਾਰ ਤੋਂ ਮਰ
ਸਪੋਰਟ ਕੀਤੀ ਆ। ਵਾਰਸ ਪੰਜਾਬ ਦੇ ਜਥੇਬੰਦੀ ਨੇ ਪਹਿਲਾਂ ਐਲਾਨ ਕੀਤਾ, ਪੰਥਕ ਏਰੀਆ ਪਹਿਲਾਂ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਦੇ ਵਿੱਚੋਂ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ, ਜਿਹੜਾ ਉਹ ਹਲਕਾ ਤੋਂ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਨੇ ਵੱਡੇ ਮਾਰਜਨ ਦੇ ਨਾਲ।
ਹਾਂ ਹਾਂ।
ਇੱਕੋ ਸਾਂਝਾ ਉਮੀਦਵਾਰ ਮੈਦਾਨ ਦੇ ਵਿੱਚ ਉੱਥੇ ਲੈ ਕੇ ਆਏ ਹੋ। ਰਲ ਕੇ ਜਿਹੜਾ ਹੈਗਾ ਸਾਰੀਆਂ ਪੰਥਕ ਜਥੇਬੰਦੀਆਂ, ਮਾਹੌਲ ਇਸ ਤਰ੍ਹਾਂ ਦਾ ਬਣਦਾ ਜਾ ਰਿਹਾ। ਪਹਿਲੀ ਵਾਰੀ ਇਹ ਹੋ ਰਿਹਾ ਕਿ ਪੰਜਾਬ ਦੀ ਕੋਈ ਚੋਣ ਆ ਜਿਹੜੀ ਸਾਰੀਆਂ ਪੰਥਕ ਜਥੇਬੰਦੀਆਂ ਇੱਕ ਸਟੇਜ ਤੇ ਖੜ ਕੇ ਲੜਦੀਆਂ ਜਾਪਦੀਆਂ ਨੇ।
ਹਾਂਜੀ।
ਟਾਰਗੇਟ ਕੀ ਆ, ਫੋਕਸ ਕੀ ਆ ਏਕਤਾ ਦਾ ਜਿਹੜਾ ਹੈਗਾ ਇਹ ਜਿਮਨੀ ਚੋਣ ਦੇ, ਭਾਵੇਂ ਜਿਮਨੀ ਚੋਣ ਦਾ ਪਲੇਟਫਾਰਮ ਹੈ, ਕਿਸੇ ਨੂੰ ਨੁਕਸਾਨ ਕੋਈ ਨਹੀਂ, ਕਿਸੇ ਨੂੰ ਫਾਇਦਾ ਕੋਈ ਨਹੀਂ ਹੋਣਾ ਸਰਕਾਰ ਨੂੰ, ਪਰ ਇਕੱਠੇ ਹੋਣਾ ਅਕਾਲੀ ਦਲ ਪੁਨਰ ਸੁਰਜੀਤੀ ਦੀ ਸਥਾਪਨਾ ਤੋਂ ਬਾਅਦ ਲੱਗਦਾ ਨਹੀਂ ਸੀ ਕਿ ਸਾਰੇ ਅਕਾਲੀ ਦਲ ਇੱਕ ਹੋਣਗੇ। ਮੇਨ ਅਕਾਲੀ ਦਲ ਨੂੰ ਛੱਡ ਕੇ ਬਾਕੀ ਪੰਥਕ ਧਿਰਾਂ ਇਕੱਠੀਆਂ ਨੇ। ਕੀ ਸੋਚ ਕੇ ਤੁਸੀਂ ਇਹ ਇਸ ਪਲੇਟਫਾਰਮ ਤੇ ਆਏ ਹੋ, ਕੀ ਏਜੰਡਾ ਕੀ ਆ ਤੁਹਾਡਾ?
ਦੇਖੋ, ਜਿਹੜਾ ਪੰਜਾਬ ਹੈ, ਜਦੋਂ ਅੰਗਰੇਜ਼ਾਂ ਨੇ ਫੈਸਲਾ ਕੀਤਾ ਪਾਕਿਸਤਾਨ ਤੇ ਇੰਡੀਆ ਦਾ, ਸਿੱਖਾਂ ਨੂੰ ਤਾਂ ਪੁੱਛਿਆ ਨਹੀਂ ਗਿਆ ਕਿ ਜਿਹੜੀ ਤੁਹਾਡੀ ਮੰਗ ਹੈ ਅਸੀਂ ਦੇਣ ਨੂੰ ਤਿਆਰ ਹੈ। ਨਾ ਸਿੱਖਾਂ ਨੇ ਕਿਤੇ ਲਿਖ ਕੇ ਦਿੱਤਾ ਕਿ ਅਸੀਂ ਇੰਡੀਆ ਦੇ ਨਾਲ ਲੱਗ ਗਏ ਹੈ, ਪਰ ਉਸ ਦੇ ਬਾਵਜੂਦ ਸਾਡੇ ਉੱਤੇ ਜ਼ਬਰ ਕਰੀ ਜਾਣਾ ਕਰੀ ਜਾਣਾ ਤੇ ਦੂਜੀਆਂ ਪਾਰਟੀਆਂ ਬੋਲਣ ਨਾ, ਤੇ ਨਵੀਂ ਇੱਕ ਚੀਜ਼ ਤੋਰ ਦੇਣੀ ਕਿ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਾਰ ਦੇਣੇ ਮੋਦੀ ਨੇ ਤੇ ਅਮਿਤ ਸ਼ਾਹ ਨੇ, ਫਿਰ ਡੋਇਲ ਨੇ, ਰਾਜਨਾਥ ਸਿੰਘ ਨੇ, ਜੈ ਸ਼ੰਕਰ ਨੇ, ਰੌ ਦੇ ਮੁਖੀ ਨੇ, ਫਿਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਮਾਰ ਦੇਣਾ, ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਮਾਰ ਦੇਣੇ। ਉਹਨਾਂ ਮੁਲਕਾਂ ਦੀਆਂ ਬਾਦਸ਼ਾਹੀਆਂ ਤੋੜ ਕੇ ਇਹ ਸਿੱਖਾਂ ਨੂੰ ਮਾਰਿਆ ਗਿਆ। ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਪੰਥ ਇਕੱਠਾ ਨਹੀਂ ਹੋਊਗਾ ਤਾਂ ਇਸ ਤਰ੍ਹਾਂ ਤਾਂ ਸਾਨੂੰ ਚੁਗਦੇ ਰਹਿਣਗੇ,
ਹੂੰ
ਜਿਵੇਂ ਆਹ ਮਰਡਰ ਦੇ ਵਿੱਚ ਚੁੱਕ ਕੇ ਰੱਖਤਾ ਵਿਚਾਰਾ ਕਲਕੱਤਾ
ਹੂੰ
ਆਮ ਪਾਰਟੀ ਨੇ। ਜੇ ਅਸੀਂ ਅੱਜ ਨਾ ਬੋਲਦੇ ਤਾਂ ਇਹ ਤਾਂ ਕੰਮ ਚੁੱਪ ਹੋ ਗਿਆ ਸੀਗਾ।
ਹੂੰ
ਤੇ ਜਿੰਨਾ ਚਿਰ ਪੰਥਕ ਇਸ਼ੂ ਅੱਗੇ ਨਹੀਂ ਆਊਗਾ, ਨਹਿਰਾਂ ਦੇ ਉੱਤੇ ਕੰਟਰੋਲ ਕੋਈ ਨਹੀਂ, ਹੈਡਵਰਕਸ ਦੇ ਉੱਤੇ ਕੰਟਰੋਲ ਕੋਈ ਨਹੀਂ, ਜਦੋਂ ਮਰਜ਼ੀ ਇਹ ਸੈਂਟਰ ਗੇਟ ਖੋਲ੍ਹ ਦਿੰਦਾ ਹੈ ਤੇ ਸਾਨੂੰ ਡੁਬੋ ਦਿੰਦਾ।
ਹੂੰ
ਤੇ ਦੋ ਚੀਜ਼ਾਂ ਹੈਗੀਆਂ ਇੰਡੀਆ ਦੇ ਕੋਲੇ, ਇੱਕ ਤਾਂ ਨਿਊਕਲੀਅਰ ਵਾਰ ਦੇ ਬੰਬ ਹੈਗੇ ਹੈ, ਦੂਜਾ ਪਾਣੀ ਦਾ, ਇਸ ਨੂੰ ਕਹਿੰਦੇ ਹੈ ਹਾਈਡਰੋਲੋਜੀਕਲ ਵਾਰ। ਇਹਦੇ ਨਾਲ ਤਾਂ ਸਾਰਾ ਪਾਕਿਸਤਾਨ ਤੇ ਅਸੀਂ ਸਾਰੇ ਹਿੰਦੂ, ਸਿੱਖ, ਮੁਸਲਮਾਨ, ਪੰਜਾਬ ਦੇ ਸਭ ਡੁੱਬ ਜਾਵਾਂਗੇ। ਸੋ ਜਿੰਨਾ ਚਿਰ ਪੱਕੀ ਪਾਰਟੀ ਤਕੜੀ ਨਹੀਂ ਹੋਊਗੀ, ਉਨਾ ਚਿਰ ਤਾਂ ਸਾਡੇ ਸਿਰ ਦੇ ਉੱਤੇ ਹਿੰਦੂਤਵ ਚੜ੍ਹਦੀ ਰਹੂਗੀ।
ਹੂੰ ਜੇ ਤਰਨ ਤਾਰਨ ਦਾ ਰਿਜ਼ਲਟ ਪੋਜ਼ੀਟਿਵ ਹੁੰਦਾ ਤੁਹਾਡੇ ਹੱਕ 'ਚ ਤਾਂ ਇਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਇਹ ਚੱਲ ਸਕਦਾ ਅੱਗੇ ਅਰਜਨ।
ਸ਼ਾਇਦ ਚੱਲੂਗਾ ਹੀ,
ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਜੇ ਰਿਜ਼ਲਟ ਪੋਜ਼ੀਟਿਵ ਹੁੰਦਾ ਤਾਂ ਉਹ ਦੋ ਹਜ਼ਾਰ ਸਤਾਈ ਲਈ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਤੋਂ ਜੇਲ੍ਹਾਂ ਦੇ ਵਿੱਚ ਜਾ ਕੇ ਪਗੜੀਧਾਰੀ ਜਿਹੜੇ ਸਿੱਖ ਕੈਦੀ ਨੇ ਉਹਨਾਂ ਦੀ ਪਛਾਣ ਕਰਨਗੇ ਔਰ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਹਲਕਿਆਂ ਦੇ ਵਿੱਚ ਲੈ ਕੇ ਆਉਣਗੇ। ਉਹਨਾਂ ਦੇ ਬਿਆਨ ਤੇ ਕੀ ਕਹਿਣਾ ਚਾਹੋਗੇ?
ਪਤਾ ਨਹੀਂ ਜੀ। ਉਹ ਤਾਂ ਇਹ ਉਹਨਾਂ ਦਾ ਮੈਨੂੰ ਕੀ ਪਤਾ ਹੈਗਾ, ਉਹਨਾਂ ਦਾ ਕੋਈ ਐਕਸਪੀਰੀਅੰਸ ਤਾਂ ਹੈ ਨਹੀਂਗਾ
ਹੂੰ ਅਕਾਲੀ ਦਲ ਪੁਨਰ ਸੁਰਜੀਤੀ ਬਾਰੇ ਕੋਈ ਟਿੱਪਣੀ ਕਰਨਾ ਚਾਹੋਗੇ? ਜਿਸ ਤਰ੍ਹਾਂ ਦੇ ਜਿਹੜਾ ਭਾਈ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਨਵਾਂ ਅਕਾਲੀ ਦਲ ਬਣਿਆ, ਪੁਨਰ ਸੁਰਜੀਤੀ ਨਾਮ ਉਹਨਾਂ ਨੇ ਦਿੱਤਾ ਅਕਾਲੀ ਦਲ, ਹਾਲਾਂਕਿ ਉਹ ਖੁਦ ਅਕਾਲੀ ਦਲ ਦਾ ਹਿੱਸਾ ਰਹੇ ਨੇ, ਜਿਹੜੇ ਅਕਾਲੀ ਦਲ ਦੇ ਵਿੱਚੋਂ ਗਏ ਨੇ ਉਹਨੂੰ ਡਿਫੈਂਡ ਕਰਨ ਤੇ ਉਹ ਲੱਗੇ ਹੋਏ ਨੇ।
ਇਹਦੇ ਬਾਰੇ ਜੀ। ਚਲੋ ਹੁਣ ਤਾਂ ਉਹ ਸਾਡੇ ਪਾਰਟਨਰ ਨੇ, ਹੁਣ ਉਹਨਾਂ ਦੇ ਬਾਰੇ ਕੀ ਕਹਿਣਾ ਹੈਗਾ।
ਹੂੰ
ਮਾਨ ਸਾਹਿਬ, ਕੀ ਲੱਗਦਾ ਵੀ ਜਿਹੜੀ ਤਰਨ ਤਾਰਨ ਵਾਲੀ ਸੀਟ ਹੈ, ਕਿਉਂਕਿ ਤਰਨ ਤਾਰਨ ਦੀ ਸੀਟ ਨੇ ਸਦਾ ਹੀ ਅਹ, ਮਤਲਬ ਪੰਥਕ ਰਾਜਨੀਤੀ ਨੂੰ ਨਵੀਂ ਦਿਸ਼ਾ ਦਿੱਤੀ ਹੈ।
ਤੁਹਾਡੇ ਵੇਲੇ ਤੋਂ ਲੈ ਕੇ, ਤੁਹਾਡੀ ਐਮਪੀ ਚੋਣ ਤੋਂ ਲੈ ਕੇ।
ਤੁਹਾਨੂੰ ਤੁਹਾਨੂੰ ਵੀ ਪਹਿਲੀ ਵਾਰ ਉੱਥੋਂ ਚੁਣਿਆ ਗਿਆ ਜੇ ਸ਼ਾਇਦ ਤੁਸੀਂ ਨਾ ਚੁਣੇ ਜਾਂਦੇ ਤਾਂ ਜਿਹੜੀ ਅੱਜ ਇੱਕ ਇਹ ਵਿਚਾਰਧਾਰਾ ਹੈਗੀ, ਇਹਨੂੰ ਅੱਗੇ ਵਧਾਉਣਾ ਮੁਸ਼ਕਲ ਹੁੰਦਾ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਆ, ਇੱਕ ਨਵਾਂ ਮਤਲਬ ਕਨਸੈਪਟ ਦਿੱਤਾ, ਜਦੋਂ ਕਿ ਪੰਥਕ ਸਿਆਸਤ ਦੇ ਵਿੱਚ ਇੱਕ ਖੜੋਤ ਆਈ ਹੋਈ ਸੀਗੀ ਇੱਕ ਤਰ੍ਹਾਂ ਨਾਲ। ਹੁਣ ਕੀ ਸੋਚਦੇ ਹੋ ਤੁਸੀਂ ਵੀ ਜਿਹੜਾ ਇਹ ਤਰਨਤਾਰਨ ਵਾਲੀ ਸੀਟ ਹੈਗੀ, ਪੰਥਕ ਰਾਜਨੀਤੀ ਨੂੰ ਕੋਈ ਨਵੀਂ ਦਸ਼ਾ, ਕੋਈ ਨਵੀਂ ਦਿਸ਼ਾ ਦੇਊ?
ਬਿਲਕੁਲ ਜੀ, ਦੇਊਗੀ।
ਜੀ।
ਹਾਂ।
ਕਿਸ ਤਰ੍ਹਾਂ ਜੀ ਲੱਗਦਾ ਵੀ ਜਿਹੜੀਆਂ ਸਾਰੀਆਂ ਧਿਰਾਂ ਅੱਜ ਭਾਈ ਮਨਦੀਪ ਸਿੰਘ ਦੀ ਮਦਦ ਕਰਦੀਆਂ ਨੇ, ਉਹ ਕਿਸੇ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਦੀਆਂ ਅੱਗੇ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹ?
ਹਾਂਜੀ, ਹੁਣ ਹੋ ਗਈਆਂ, ਅੱਗੇ ਤੋਂ ਵੀ ਹੋ ਜਾਣਗੀਆਂ ਜੀ।
ਜੀ।
ਕੋਸ਼ਿਸ਼ ਪੂਰੀ ਕਰਾਂਗੇ ਅਸੀਂ।
ਜੀ ਜੀ। ਸਤਾਈ ਦੇ ਵਿੱਚ ਮਤਲਬ ਰਲ ਕੇ ਵੀ ਸਾਰੀਆਂ ਸੀਟਾਂ ਦੇ ਉੱਪਰ ਲੜਿਆ ਜਾ ਸਕਦਾ ਇਸ?
ਸਾਰੀਆਂ ਤੇ, ਸਾਰੀਆਂ ਤੇ।
ਠੀਕ ਠੀਕ। ਪਹਿਲਾਂ ਪੰਜਾਬ ਵਾਲਾ ਤਾਂ ਲੜ ਲਈਏ, ਬਾਕੀ ਵਾਲਾ ਬਾਅਦ ਚ ਦੇਖ ਲਾਂਗੇ। ਐਸ ਪੀ ਸਾਹਿਬ ਲਾਇਆ ਹੋਇਆ ਆ ਤਾਰ ਵਾਲਾ ਜੀ ਆਪਣਾ।